ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਮੀਟਿੰਗ ਬਾਰੇ ਕੁਝ ਜਾਣਕਾਰੀ ਦੇਣ ਦੀ ਕਿਰਪਾਲਤਾ ਕਰੋਗੇ? ਕਿਸ ਵਾਸਤੇ ਅੱਜ ਇਕੱਤਰ ਹੋਏ ਹੋ ਤੇ ਕਿਹੜੀ ਜਗ੍ਹਾ ਤੇ ਇਕੱਤਰ ਹੋਏ ਹੋ ਜੀ? ਆਓ ਗੱਲ ਕਰਦੇ ਹਾਂ ਜੀ ਸਰਦਾਰ ਹਰਦੇਵ ਸਿੰਘ ਕੌਂਸਲ ਜੀ, ਪ੍ਰਧਾਨ ਇੰਡੀਆ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ।
ਅੱਜ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਇੰਡੀਆ ਵੱਲੋਂ ਹਨੂਮਾਨਗੜ੍ਹ ਡਿਸਟ੍ਰਿਕਟ ਦੇ ਅੰਦਰ ਸ਼ਹਿਰ ਸੰਗਰੀਆ, ਇੱਥੇ ਅੱਜ ਮੀਟਿੰਗ ਜਿਹੜੀ ਆ ਬੀਬੀ ਪਰਮਜੀਤ ਕੌਰ ਜੀ ਤੇ ਸਾਡੇ ਬਿੱਟੂ ਜੀ, ਜਿਨ੍ਹਾਂ ਨੇ ਇਹ ਆਰਗੇਨਾਈਜ਼ ਕੀਤਾ ਔਰ ਇੱਥੇ ਬਹੁਤ ਇਹਨਾਂ ਨੇ ਵਧੀਆ ਮੀਟਿੰਗ ਅੱਜ ਇੱਥੇ ਕੀਤੀ ਹੈ। ਸੋ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਵੱਲੋਂ ਜਿਹੜੇ ਕਾਰਜ ਕੀਤੇ ਜਾ ਰਹੇ ਨੇ, ਉਹ ਬਹੁਤ ਵਧੀਆ ਔਰ ਉੱਚੇ ਔਰ ਸੁੱਚੇ ਤੇ ਸਾਰਿਆਂ ਲਈ ਉਹ ਮਜ਼ਬੂਤੀ ਲਈ ਅੱਗੇ ਹੋ ਕੇ ਕੰਮ ਕਰਨ ਲਈ ਪ੍ਰੇਰਨਾ ਦਿੰਦੇ ਆ। ਸੋ ਅੱਜ ਦਾ ਜਿਹੜੇ ਸਾਡੇ ਤਿੰਨ ਮਿਸ਼ਨ ਨੇ ਜਿਨ੍ਹਾਂ ਤੇ ਗੱਲ ਹੋਈ ਹੈ, ਤਿੰਨੋਂ ਮਿਸ਼ਨ ਜਿਹੜੇ ਉਹ ਇਹ ਨੇ ਕਿ ਇੱਕ ਸਭ ਫਸਟ ਹੈਗਾ ਐਜੂਕੇਸ਼ਨ, ਸੈਕੰਡ ਹੈਗਾ ਕਿ ਸਾਡੀ ਜਿਹੜੀ ਰਾਮਗੜੀਆ ਵਿਰਾਸਤ ਹੈ ਉਹਨੂੰ ਸਾਂਭਣਾ, ਤੇ ਥਰਡ ਸਾਡਾ ਹੈਗਾ ਕਿ ਅਸੀਂ ਆਪਣੀ ਕੌਮ ਦੇ ਜੁਝਾਰੂਆਂ ਨੂੰ ਅੱਗੇ ਲਿਆ ਕੇ ਸਿਆਸਤ ਦੇ ਵਿੱਚ ਤੇ ਉਹਨਾਂ ਨੂੰ ਲੀਡਰ ਬਣਾਉਣਾ ਹੈ ਔਰ ਵਧੀਆ ਉਹਨਾਂ ਨੂੰ ਜਿਹੜਾ ਹੈਗਾ ਪ੍ਰਸ਼ਾਸਨ ਦੇ ਵਿੱਚ ਬੱਚਿਆਂ ਨੂੰ ਵੀ ਲੈ ਕੇ ਆਉਣਾ ਹੈਗਾ। ਸੋ ਇਹ ਤਿੰਨ ਜਿਹੜੇ ਸਾਡੇ ਮਿਸ਼ਨ ਨੇ, ਉਹ ਅੱਜ ਅਸੀਂ ਇੱਥੋਂ ਜਿਹੜਾ ਹੈਗਾ ਗੰਗਾ ਨਗਰ ਦੀ, ਆਪਣੇ ਹਨੂੰਮਾਨਗੜ੍ਹ ਦੀ ਇੱਥੇ ਜਿਹੜੀ ਇਹ ਸਾਰੇ ਲੋਕ ਨੇ, ਉਹਨਾਂ ਨੂੰ ਇਕੱਠਿਆਂ ਕਰਕੇ ਤੇ ਉਹਦੇ ਬਾਰੇ ਸਾਰਾ ਚਾਨਣਾ ਪਾਇਆ ਹੈਗਾ।
ਪ੍ਰਧਾਨ ਜੀ, ਅੱਜ ਇੱਥੇ ਰਾਜਸਥਾਨ ਦੇ ਵਿੱਚ ਤੁਸੀਂ ਜਥੇਬੰਦੀ ਗਠਿਤ ਕੀਤੀ ਹੈ, ਇਹਦਾ ਅੱਗੇ ਮਿਸ਼ਨ ਕੀ ਹੈ ਤੇ ਅੱਜ ਕਿਹੜੇ ਕਿਹੜੇ ਅਹੁਦੇਦਾਰ ਬਣਾਏ ਹੋਏ ਨੇ ਤੇ ਅੱਗੇ ਇਹਨਾਂ ਵਾਸਤੇ ਜਿਹੜਾ ਹੈਗਾ ਆਪਾਂ ਕੀ ਟਾਰਗੇਟ, ਕੀ ਨਿਸ਼ਾਨਾ ਮਿੱਥਿਆ?
ਅੱਜ ਅਸੀਂ ਪਹਿਲੇ ਤੇ ਪੰਜਾਬ ਇਹਦੇ ਰਾਜਸਥਾਨ ਦੇ ਜਿਹੜੇ ਦੋ ਲੀਡਰ ਚੁਣੇ ਨੇ, ਬੀਬੀ ਪਰਮਜੀਤ ਕੌਰ ਨੂੰ ਲੇਡੀਜ਼ ਵਿੰਗ ਦਾ ਜਿਹੜਾ ਉਹ ਇੱਥੋਂ ਦਾ ਜਿਹੜਾ ਰਾਜਸਥਾਨ ਦਾ ਪ੍ਰਧਾਨ ਹੈ, ਉਹ ਲਾਇਆ ਗਿਆ। ਇਸੇ ਤਰ੍ਹਾਂ ਪ੍ਰੈਸ ਸਕੱਤਰ ਲਗਾਏ ਗਏ ਨੇ ਰਾਜਸਥਾਨ ਦੇ ਬਿੱਟੂ ਜੀ। ਸੋ ਨਾਲ ਹੀ ਗੰਗਾਨਗਰ ਜ਼ਿਲ੍ਹਾ ਜਿਹੜਾ ਹੈ, ਉਹਨੂੰ ਅਸੀਂ ਆਰਗੇਨਾਈਜ਼ ਕੀਤਾ ਹੈ। ਹਨੂੰਮਾਨਗੜ੍ਹ ਦੇ ਜ਼ਿਲ੍ਹਾ ਉਹ ਆਰਗੇਨਾਈਜ਼ ਕੀਤਾ ਹੈਗਾ। ਸੋ ਸਾਡੇ ਜਿੰਨੇ ਵੀ ਅਸੀਂ ਹੋਰ ਵੀ ਜਿਹੜਾ ਇਹ ਕਾਰਜ ਇਹਨਾਂ ਨੂੰ ਸੌਂਪਿਆ ਹੈਗਾ ਕਿ ਅਗਲੇ ਜ਼ਿਲ੍ਹੇ ਜਿਹੜੇ ਉਹ ਵੀ ਆਰਗੇਨਾਈਜ਼ ਕਰਨੇ ਨੇ। ਇੱਥੋਂ ਦਾ ਜਿਹੜਾ ਰਾਜਸਥਾਨ ਦਾ ਅੱਜ ਮੈਨੂੰ ਪਤਾ ਲੱਗਾ ਕਿ ਇੱਥੇ ਬਹੁਤ ਵੱਡੇ ਪੱਧਰ ਤੇ ਇੱਕ ਮਿੰਨੀ ਪੰਜਾਬ ਬਣਿਆ ਹੋਇਆ ਹੈ ਔਰ ਮਿੰਨੀ ਪੰਜਾਬ ਦੇ ਅੰਦਰ ਅਸੀਂ ਉਹ ਚੀਜ਼ਾਂ ਦੇਣੀਆਂ ਚਾਹੁੰਦੇ ਹਾਂ ਜਿਹੜੀਆਂ ਇੱਥੋਂ ਦੇ ਲੋਕਾਂ ਦੀ ਡਿਮਾਂਡ ਹੈ, ਉਹਨਾਂ ਦੇ ਨਾਲ ਖੜ੍ਹਨਾ ਚਾਹੁੰਦੇ ਹਾਂ ਤੇ ਜੋ ਵੀ ਇੱਥੇ ਇਹਨਾਂ ਨੂੰ ਦੁੱਖ ਤਕਲੀਫ ਹੈ, ਉਹਦੇ ਵਿੱਚ ਖੜ੍ਹੇ ਹੋਣਾ ਚਾਹੁੰਦੇ ਹਾਂ। ਬਾਕੀ ਕੌਮ ਵਾਸਤੇ ਅਸੀਂ ਜਿਹੜੇ ਸਿੱਖ ਕੌਮ ਵਾਸਤੇ ਵੀ ਅਸੀਂ ਜਿਹੜੇ ਸਾਰੇ ਅਸੀਂ ਕੰਮ ਕਰ ਰਹੇ ਹਾਂ, ਉਹ ਅੱਗੇ ਹੋ ਕੇ ਕਰਨੇ ਆ ਔਰ ਸਾਰਿਆਂ ਨੇ ਰਲ ਕੇ ਔਰ ਇਹਨਾਂ ਨੂੰ ਜੋ ਸੰਦੇਸ਼ ਦਿੱਤਾ, ਉਹਦੇ ਮੁਤਾਬਕ ਕਰਾਉਣੇ ਆ।
ਪ੍ਰਧਾਨ ਜੀ, ਰਾਜਸਥਾਨ ਤੋਂ ਪਹਿਲਾਂ ਪਹਿਲਾਂ ਤੁਸੀਂ ਇੰਡੀਆ ਦੇ ਵਿੱਚ ਹੋਰ ਕਿਹੜੇ ਕਿਹੜੇ ਸਟੇਟ ਜਿਹੜੇ ਹੈਗੇ ਆ ਉਹ ਗਠਿਤ ਕਰ ਚੁੱਕੇ ਹੋ?
ਅਸੀਂ ਸਭ ਤੋਂ ਪਹਿਲਾਂ ਤੇ ਦਿੱਲੀ ਕੀਤਾ ਸੀਗਾ, ਉਸ ਤੋਂ ਬਾਅਦ ਜੰਮੂ ਕਸ਼ਮੀਰ ਹੋਇਆ, ਫਿਰ ਹਰਿਆਣਾ ਹੋਇਆ, ਹਰਿਆਣੇ ਤੋਂ ਬਾਅਦ ਮਹਾਰਾਸ਼ਟਰ ਦੂਸਰਾ ਹੋਇਆ, ਛੱਤੀਸਗੜ੍ਹ ਹੋਇਆ, ਫਿਰ ਯੂਪੀ ਹੋਇਆ, ਯੂਪੀ ਤੋਂ ਬਾਅਦ ਮਹਾਰਾਸ਼ਟਰ ਹੋਇਆ ਔਰ ਮਹਾਰਾਸ਼ਟਰ ਤੋਂ ਬਾਅਦ ਅੱਜ ਰਾਜਸਥਾਨ ਜਿਹੜਾ ਹੈ, ਇਹਨੂੰ ਅਸੀਂ ਕਵਰ ਅਪ ਕੀਤਾ ਹੈਗਾ। ਸਾਰਿਆਂ ਦਾ ਜਿਹੜਾ ਜੋ ਸ਼ੁਰੂਆਤ 2007 ਦੇ ਪੰਜਾਬ ਤੋਂ ਹੋਈ ਸੀ ਔਰ ਲਗਾਤਾਰ ਇਹ ਵਧਦੀ ਜਿਹੜੀ ਹੈ ਹੁਣ ਇਹ 23 24 ਦੇ ਵਿੱਚ, 24 ਦੇ ਵਿੱਚ ਅੱਜ ਤਕਰੀਬਨ 9 ਜ਼ਿਲ੍ਹੇ ਨੇ ਜਿਨ੍ਹਾਂ ਨੂੰ ਅਸੀਂ ਕਵਰ ਕਰ ਲਿਆ। ਪੰਜਾਬ ਦੇ ਅੰਦਰ ਜਿਹੜਾ ਹੈ ਉਹ ਅਸੀਂ ਸਾਰੇ ਜ਼ਿਲ੍ਹਿਆਂ ਨੂੰ।
ਇਹ ਨੇ ਜੀ ਰਾਮਗੜੀਆ ਸਿੱਖ ਆਰਗੇਨਾਈਜੇਸ਼ਨ ਦੇ ਰਾਜਸਥਾਨ ਯੂਨਿਟ ਦੇ ਪ੍ਰਧਾਨ ਬੀਬੀ ਪਰਮਜੀਤ ਕੌਰ ਜੀ। ਆਓ ਇਹਨਾਂ ਨਾਲ ਇਹਨਾਂ ਦੇ ਵਿਚਾਰ ਸੁਣਦੇ ਹਾਂ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਕੌਂਸਲ ਸਾਹਿਬ ਦਾ ਜੀ ਆਇਆਂ ਆਖਦੀ ਹਾਂ, ਜਿਨ੍ਹਾਂ ਨੇ ਮੈਨੂੰ ਪੂਰੇ ਰਾਜਸਥਾਨ ਦਾ ਮਹਿਲਾ ਵਿੰਗ ਤੇ ਮੈਨੂੰ ਇਹਨਾਂ ਨੇ ਪ੍ਰਧਾਨ ਲਾਇਆ। ਔਰ ਮੇਰਾ ਜਿੱਥੋਂ ਤੱਕ ਐਕਸਪੀਰੀਅੰਸ ਹੈ, ਜਿਹੜਾ ਵੀ ਪੂਰਾ ਰਾਜਸਥਾਨ ਹੈ, ਉਸ ਨੂੰ ਕਵਰ ਕਰਦੇ ਹਾਂ, ਸਾਰੇ ਹੀ ਡਿਸਟ੍ਰਿਕਟ ਦੇ ਵਿੱਚ ਸਭ ਨਾਲ ਮਿਲ ਕੇ ਔਰ ਅੱਗੇ ਜਿਹੜੀਆਂ ਟੀਮਾਂ ਬਣਾਵਾਂਗੇ, ਸਾਰੀ ਲੇਡੀਜ਼ ਟੀਮ ਨੂੰ ਇਕੱਠਾ ਕਰਨਾ ਔਰ ਡਿਸਟ੍ਰਿਕਟ ਵਾਈਜ਼ ਪੂਰੇ ਸਟੇਟ ਦਾ ਜਿੱਦਾਂ ਦੌਰਾ ਕਰਕੇ ਇਸ ਰਾਮਗੜ੍ਹੀਆ ਜਿਹੜੀ ਆਰਗੇਨਾਈਜੇਸ਼ਨ ਦੀ ਟੀਮ ਬਣਾ ਕੇ ਔਰ ਕੌਂਸਲ ਸਾਹਿਬ ਤੋਂ ਮੈਂ ਮਤਲਬ ਇਹੀ ਉਮੀਦ ਕਰਦੀ, ਮੇਰਾ ਸਾਥ ਦੇਣਗੇ ਹਮੇਸ਼ਾ ਔਰ ਮੈਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਪੂਰਾ ਰਾਜਸਥਾਨ ਕਵਰ ਕਰ ਸਕਾਂ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਚਾਹੁੰਦੇ ਹਾਂ ਕਿ ਸਾਡੀ ਜਿਹੜੀ ਵਿਰਾਸਤ ਹੈ ਨਾ, ਉਹ ਬਹੁਤ ਜਿਹੜਾ ਉਹਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ। ਸਾਡੀ ਆਉਣ ਵਾਲੀ ਜਿਹੜੀ ਵਿਰਾਸਤ ਹੈ, ਸਾਡੇ ਬੱਚੇ ਆ, ਉਹਨਾਂ ਨੂੰ ਵੀ ਕੋਈ ਨਹੀਂ ਦੇਖ ਰਿਹਾ, ਉਹਨਾਂ ਦਾ ਕੋਈ ਪਿੱਛਾ ਨਹੀਂ ਕਰ ਰਿਹਾ। ਉਹਨਾਂ ਬੱਚਿਆਂ ਵਾਸਤੇ ਤੇ ਆਪਣੀ ਜਿਹੜੀ ਸਾਡੇ ਪੁਰਖਿਆਂ ਨੇ ਵਿਰਾਸਤ ਬਣਾਈ ਹੈ, ਉਹਦੇ ਵਾਸਤੇ ਅਸੀਂ ਜਿਹੜਾ ਇਹ ਦਿਨ ਰਾਤ ਇੱਕ ਕਰਾਂਗੇ ਸਾਰੇ ਜਾਣੇ ਰਲ ਮਿਲ ਕੇ। ਔਰ ਉਹਦੇ ਵਿੱਚ ਇਹ ਰਾਜਸਥਾਨ ਵੀ ਅੱਜ ਆਇਆ ਹੈਗਾ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
Thank you.
ਜੀ ਸਰਦਾਰ ਅਮਰਜੀਤ ਸਿੰਘ ਜੀ ਆਸੀ ਜੀ, ਚੇਅਰਮੈਨ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਪੰਜਾਬ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਨਮਾਨਯੋਗ ਗੱਲ ਹੈ ਕਿ ਅੱਜ ਅਸੀਂ ਰਾਜਸਥਾਨ ਦੇ ਵਿੱਚ ਅਸੀਂ ਅੱਜ ਇਕੱਤਰ ਹੋਏ ਹਾਂ। ਅੱਜ ਅਸੀਂ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਦਾ ਜੋ ਏਜੰਡਾ ਹੈ, ਜੋ ਸਾਡਾ ਸਮਾਜਿਕ ਕੰਮ ਹੈ ਜਾਂ ਧਾਰਮਿਕ ਕੰਮ ਹੈ, ਅਸੀਂ ਉਹਨਾਂ ਦੇ ਬਾਰੇ ਪੂਰੇ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਹੈ। ਸੋ ਅਸੀਂ ਸਾਰਿਆਂ ਨੂੰ ਸਮਝਾਉਣ ਦੇ ਵਿੱਚ ਸਫਲ ਰਹੇ ਹਾਂ। ਉਹ ਸਫਲਤਾ ਤੋਂ ਬਾਅਦ ਅੱਜ ਅਸੀਂ ਕਾਫੀ ਇੱਥੇ ਅਹੁਦੇਦਾਰੀਆਂ ਦਿੱਤੀਆਂ ਆ, ਜੋ ਅੱਗੇ ਸਾਡੀ ਸੰਸਥਾ ਨੂੰ ਮਜ਼ਬੂਤੀ ਨੂੰ ਅੱਗੇ ਵਧਾਉਣ ਲਈ ਇਹ ਕੰਮ ਕਰਨਗੇ। ਇਹਨਾਂ ਨੇ ਸਾਰਿਆਂ ਨੇ, ਜਿੰਨੇ ਵੀ ਅਹੁਦੇਦਾਰ ਦਿੱਤੇ ਗਏ ਹਨ, ਉਹਨਾਂ ਨੇ ਸਾਰਿਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਦਿਨ ਰਾਤ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਇਹ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਦੀ ਸੰਸਥਾ ਨੂੰ ਹੋਰ ਮਜ਼ਬੂਤੀ ਵੱਲ ਲੈ ਜਾਣਗੇ। ਸੋ ਅਸੀਂ ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡਾ ਇੱਥੇ ਆਇਆਂ ਦਾ ਮਾਣ ਸਤਿਕਾਰ ਕੀਤਾ ਅਤੇ ਜੋ ਇਹਨਾਂ ਦਾ ਅਹੁਦੇਦਾਰੀ ਦਿੱਤੀ ਗਈ ਸੀ, ਉਹਦੇ ਵਿੱਚ ਇਹ ਪੂਰਾ ਸਮਰੱਥ ਰਹੇ ਹਨ।
ਮੈਂ ਲਖਵਿੰਦਰ ਸਿੰਘ ਬਿੱਟੂ ਰਾਮਗੜ੍ਹੀਆ, ਰਾਜਸਥਾਨ ਸਟੇਟ ਦਾ ਪ੍ਰੈਸ ਸਕੱਤਰ ਲਗਾਇਆ ਗਿਆ ਮੈਨੂੰ ਅੱਜ, ਤੇ ਮੈਂ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਦੇ ਕੌਮੀ ਪ੍ਰਧਾਨ ਸਰਦਾਰ ਕੌਂਸਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਉਹਨਾਂ ਦੀ ਸਮੁੱਚੀ ਟੀਮ ਦਾ, ਕਿ ਉਹਨਾਂ ਨੇ ਅੱਜ ਟਾਈਮ ਕੱਢ ਕੇ ਅੱਜ ਰਾਜਸਥਾਨ ਨੂੰ ਆਪਦੇ ਨਾਲ ਮਿਲਾਇਆ ਤੇ ਸਾਨੂੰ ਇਸ ਲਾਇਕ ਸਮਝਿਆ ਕਿ ਅਸੀਂ ਸਮਾਜ ਦੀ ਸੇਵਾ ਕਰਨ ਲਈ ਉਹਨਾਂ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਧੰਨਵਾਦ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਉਸ ਦਿਨ 13 ਦਿਨ ਰਹੇ ਉਹਨਾਂ ਕੋਲ ਸੈਕੰਡ ਟਾਈਮ। ਕਹਿਣ ਲੱਗੇ ਕਿ ਅੱਜ ਤੇਰੇ ਪ੍ਰਚਾਰ ਦੀ ਕੋਈ ਕਮੀ ਨਹੀਂ, ਜੋ ਮੈਂ ਤੁਹਾਨੂੰ ਕਹਿ ਕੇ ਗਿਆ ਤੁਸੀਂ ਉਸੇ ਢੰਗ ਨਾਲ ਕੀਤਾ। ਬੜੀ ਦੂਰ ਦੂਰ ਤੱਕ ਉਹਨਾਂ ਨੇ 10 ਖੂਹ ਬਣਾਏ।